ਨਿਯੋਜਿਤ ਉਹ ਬਿਆਹਾਂ ਸ਼ਾਦੀਆਂ ਚ ਨਾ ਲੈਣ ਦੇਣ ਵਾਲੇ ਸੂਟਾਂ ਵਰਗੇ ਉਹਨਾਂ ਨੂੰ ਨਾ ਕੋਈ ਖੋਲੇ ਨਾ ਕੋਈ ਸਮਾਵੇ ਗਾਹਾਂ ਛਾੜ ਦਿੰਦੇ ਨੇ ਕਈ ਬਰੀ ਸਾਲ ਦੂਰ ਸਾਲ ਬਾਅਦ ਆਪਦੇ ਵਾਲਾ ਸੂਟ ਹੀ ਆਪਦੀ ਕੋਲ ਵਾਪਸ ਆ ਜਾਂਦਾ ਕਦੇ ਖੋਲੇ ਉਹਨਾਂ ਖੋਲੇ ਨੇ ਭੂਆ ਦੀ ਕੁੜੀ ਦਾ ਵਿਆਹ 2 ਮਹੀਨਿਆਂ ਇਧਰ ਦੇਦਾ ਕਾਂਗਰਸ ਦੀ ਮਾੜੀ ਕਿਸਮਤ ਉਹਨਾਂ ਨੇ ਖੋਲ ਲਿਆ ਹੁਣ ਨਾ ਤਾਂ ਸਮਾਇ ਜਾਂਦਾ ਨਾ ਲਵਾਵੇ ਜਬਾਅਸ ਪੈਂਦਾ ਹੈ ਨਾ ਉਹ ਲੱਗਿਆ ਰਹਾ ਮੇਤਰ ਪਿਆਰੇ ਮੇਤਰ ਪਿਆਰੇ ਪਤਨੀ ਕੀ ਵੀ ਤੂੰ ਬਿਜਲੀ ਮੰਤਰੀ ਬਣਨ ਤੂੰ ਹੀ ਨਾ ਕਰਤੀ ਸੀ ਉਦੋਂ ਬਣ ਜਾਂਦਾ ਉਦੋਂ ਮਾਫ ਕਰ ਦਿੰਦਾ ਬਿਜਲੀ ਆਪ ਤਾਂ ਕੁਝ ਕਰਨਾ ਨਹੀਂ ਕਿਸੇ ਨੂੰ ਕਰਨੀ ਦੇਣਾ ਨੁਕਸ ਘਟਣੇ ਇੱਕ ਬੰਦਾ ਸੀ ਬਹੁਤ ਨਘੋਚੀ ਸੀ ਨੁਕਸ ਘਟਦਾ ਸੀ ਹਰ ਗੱਲ 'ਚ 네ਗੈਟਿਵਿਟੀ ਹਰ ਗੱਲ 'ਚ ਨੁਕਸ ਘਟਦਾ ਸੀ ਉਹ ਯਾਰ ਦੋਸਤ ਬਹੁਤ ਯਾਰ ਕਹਿੰਦੇ ਯਾਰ ਹਰ ਗੱਲ 'ਚ ਨੁਕਸ ਘਟਦਾ ਇਹ ਕੋਈ ਗੱਲ ਪੋਜ਼ਿਟਿਵ ਕਰਦੇ ਹੀ ਨਹੀਂ ਉਹਨੂੰ ਕਿ ਕੁੱਤਾ ਮਿਲ ਗਿਆ ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ ਤੈਰਨ ਦੀ ਬਜਾਏ ਤੁਰਦਾ ਸੀ ਫਿਰ ਲੈ ਚੋਣੀ ਗੱਡ ਸਾਨੂੰ ਬੁਲਾ ਲਿਆ ਉਹਨੂੰ ਪਿੰਡ ਦੇ ਟੋਬੇ 'ਚ ਕੁੱਤਾ ਇਧਰਲੇ ਪਾਸੇ ਛੱਡਤਾ ਕੁੱਤਾ ਪਾਣੀ ਦੇ ਉੱਤੇ ਤੁਰ ਕੇ ਦੂਜੇ ਪਾਸੇ ਨਿਕਲ ਗਿਆ ਉਹਨੂੰ ਕਹਿੰਦੇ ਹਾਂ ਦੱਸ ਹੋਣ ਦੱਸ ਕਹਦਾ ਮੈਂ ਸਮਝ ਗਿਆ ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ ਉਹਨੇ ਤਾਂ ਕੱਜੜੀ ਖੱਡਣਾ ਨੁਕਸਬਾ ਤੁਰਨਾ ਆਉਂਦਾ ਇਹਦੀ ਤਾਰੀਫ ਨਹੀਂ ਤੈਰਨਾ ਨਹੀਂ ਆਉਂਦਾ ਕਹਿੰਦਾ ਸੋ ਮੈਂ ਤਾਂ ਇਤਿਆਂ ਵੀ ਮੈਂ ਤਾਂ ਇਤਾਂ ਨਹੀਂ ਆ ਮੈਂ ਤਾਂ ਜੋ ਦਿਲ ਤੇ ਉਹੀ ਸੁਭਾਨ ਤੇ ਕਈ ਵਾਰੀ ਪੱਤਰਕਾਰ ਮੈਨੂੰ ਕਹਿੰਦੇ ਨੇ ਅਫਸਰ ਮੇਰੇ ਪ੍ਰੋਟੋਕੋਲ ਹੈ ਜੀ ਵਿਧਾਨ ਸਭਾ 'ਚ ਮੈਂ ਸਵਾਲਾਂ ਦੇ ਜਵਾਬ ਦੇਈ ਜਾਂਦਾ ਸੀ ਮੈਨੂੰ ਕਹਿੰਦੇ ਜੀ ਹਰੇਕ ਸਵਾਲ ਦਾ ਜਵਾਬ ਨਾ ਦਿਆ ਕਰੋ ਮੈਂ ਕੀ ਗੱਲ ਜਿਦੋਂ ਮੇਰੇ ਕੋਲ ਜਵਾਬ ਹੈਗਾ ਕਹਿੰਦੇ ਜੀ ਪਹਿਲਾਂ ਵਾਲੇ ਮੁੱਖ ਮੰਤਰੀ ਸਾਰਿਆਂ ਦੇ ਜਵਾਬ ਨਹੀਂ ਦਿੰਦੇ ਹੁੰਦੇ ਸੀ ਮੈਂ ਕਿਹਾ ਤਾਂ ਨਹੀਂ ਤਾਂ ਪਹਿਲਾਂ ਵਾਲੇ ਨੇ ਹੁਣ ਵਾਲੇ ਕਿਉਂ ਨਹੀਂ ਹੈਗੇ ਭਰੋ ਮੈਂ ਕਿਹਾ ਮੈਂ ਹੈਗਾ ਜਦੋਂ ਮੇਰੇ ਕੋਲ ਜਵਾਬ ਮੈਂ ਤਾਂ ਦੇਵਾਂਗਾ ਜੀ ਕਿਹੜਾ ਪ੍ਰੋਟੋਕਾਲ ਨਾ ਜੀ ਇੰਨੇ ਕ ਬੰਦੇ ਨੇ ਜਿਵੇਂ ਆਹ ਹੈ ਜੀ ਪ੍ਰੋਗਰਾਮ ਜਿੱਥੇ ਮੁੱਖ ਮੰਤਰੀ ਆਉਂਦੇ ਸੀ ਉਹ ਛੋਟਾ ਜਿਹਾ ਪ੍ਰੋਗਰਾਮ ਹੈ ਛੋਟਾ ਹੈ ਮੈਂ ਕਹਾਂ ਯਾਰ ਕਿਸੇ ਮੈ ਮੈਨੂੰ 50 ਬੰਦਿਆਂ ਦੇ ਸਾਹਮਣੇ ਭਾਵੇਂ ਖੜੇ ਕਰ ਦੋ ਜੇ 50 ਘਰਾਂ ਚ ਵੀ ਮੇਰੀ ਵਜ੍ਹਾ ਕਰਕੇ ਤਰੱਕੀ ਦੇ ਦੀਵੇ ਬੜਦੇ ਨੇ ਤੇ ਚੁੱਲ੍ਹੇ 'ਚ ਅੱਗ ਬਲਦੀ ਹੈ ਮੈਨੂੰ ਤਾਂ ਇਤੋਂ ਵੱਧ ਖੁਸ਼ੀ ਇਤੋਂ ਵੱਧ ਪੁੰਨ ਦਾ ਕੰਮ ਹੋਰ ਕੀ ਹੋ ਸਕਦਾ ਜੀ ਅੱਜ ਦੇ ਜ਼ਮਾਨੇ 'ਚ ਸੋ ਇਸ ਕਰਕੇ ਮੈਂ ਕਹਿਣਾ ਕਿ ਤੁਸੀਂ ਜਾ ਕੇ ਇਮਾਨਦਾਰੀ ਨਾਲ ਕੰਮ ਕਰਨਾ ਲੀਗਲ ਜਿਹੜੀਆਂ ਤੁਹਾਡੀਆਂ ਅੜਚੜਾਂ ਸਾਰੀਆਂ ਸੀ ਹਟਾ ਕੇ ਤੁਹਾਨੂੰ ਕੰਮ ਤੇ ਕੋਈ ਕੋਈ ਤੁਹਾਨੂੰ ਕੋਈ ਨੋਟਿਸ ਨਹੀਂ ਆਊਗਾ ਜਿੰਨੀਆਂ ਵੀ ਨਿਯੁਕਤੀ ਪੱਤਰ ਦਿੱਤੇ ਨੇ ਸਾਰੇ ਬਹਿ ਕੇ ਆਪਣੀਆਂ ਕੁਰਸੀਆਂ ਤੇ ਕੰਮ ਕਰ ਰਹੇ ਨੇ ਹਾਂ ਅਬ ਵੀ ਅਹਿਮੀਅਤ ਜ਼ਰੂਰ ਬਣਾਇਓ ਦਫ਼ਤਰ ਦੇ ਵਿੱਚ ਐਨਾ ਸੋਚੋ ਵੀ ਆ ਮੇਰੀ ਨੌਕਰੀ ਛੋਟੀ ਹੈ ਜਾਂ ਨੌਕਰੀ ਛੋਟੀ ਵੱਟੀ ਨਹੀਂ ਹੁੰਦੀ ਕੋਈ ਮੰਨਿਆ ਕਿ 1 ਰੁਪਿਆ ਲੱਖ ਦੇ ਬਰਾਬਰ ਨਹੀਂ ਬੈਂਦਾ मनिया के एक रुपया लख के बराबर नहीं बहन जरा सोचो जो लख चो रुपया कट दी भी लख नहीं रही हजार ना बन जाएगा फिर सो हर एक बंदे की वैल्यू है अपनी बिल्कुल वैल्यू बना के रखियो कि मेरी अहमियत है कुर्सी में छोटी बड़ी ना हाँ मैं भी मेरे सैन हो तो कम हो लेके जाओ हर रोज घरे अच्त कढ़ाई चढ़ू मैं लगता है कड़ाही चढ़ने पा दी बीड़ी ਠੀਕ ਹੈ ਨਾ ਅੱਜ ਤਾਂ ਉਹ ਵੀ ਆਉਣਗੇ ਰਿਸ਼ਤੇਦਾਰ ਜਿਹੜੇ ਪੱਲਾਂ ਇਹਦਾ ਕੁਝ ਨਹੀਂ ਬਣਨਾ ਮਾਰੀ ਜਾਂਦਾ ਅੱਜ ਤਾਂ ਮਠਾਈ ਦੇ ਡੱਬੇ ਲੈ ਆ ਆ ਮੈਨੂੰ ਤਾਂ ਪਹਿਲੇ ਹੀ ਪਤਾ ਸੀ ਬਹੁਤ ਕੁਝ ਬਣੇ ਐਂ ਮੰਨ ਤਾਂ ਪਹਿਲਾਂ ਕਹੀ ਜਾਂਦੇ ਨੇ ਨਾ ਕੱਖ ਨਹੀਂ ਬਣਨਾ ਇਹ ਨਲਾਇਕ ਨਿਕਲਿਆ ਜਦੋਂ ਕੁਝ ਬਣ ਜਗਾ ਮੈਨੂੰ ਤਾਂ ਪਹਿਲੇ ਹੀ ਪਤਾ ਸੀ ਬਣੂ ਕੁਝ ਨਾ ਕੁਝ ਲੋ ਚੜਦੇ ਨੂੰ ਸਲਾਮਾ ਕਰਦੀ ਆ ਦੁਨੀਆ ਠੀਕ ਹੈ ਨਾ ਮੰਜ਼ਲਾਂ ਵੱਡੀਆਂ ਰੱਖੋ ਜ਼ਰੂਰ ਜੀ ਹੋਣਗੀਆਂ। ਔਰ ਮੰਜ਼ਲ ਵਾਲ ਨੂੰ ਅਰਜਨ ਵਾਲੀ ਅੱਖ ਵਾਂਗੂ ਮੱਛੀ ਦੀ ਅੱਖੀ ਦੇ ਸੇਵਾਸ ਪਰ ਅਚੀਵਮੈਂਟ ਹੋ ਸਕਦੀ ਹੈ। ਬਹੁਤ ਵੱਡੀ ਵੱਡੀ ਅਚੀਵਮੈਂਟ ਹੋ। ਮੈਂ ਕਹਾਂ ਤੁਹਾਡੇ ਸਾਹਮਣੇ ਕਦੇ ਸੋਚਿਆ ਸੀ ਕੁਛ ਆ ਜਾ। ਨਾ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਗੱਲ ਕਹਿਣ ਲੱਗਿਆ ਕਿ ਇਮਾਨਦਾਰੀ ਨਾਲ ਆਪਣਾ ਕੰਮ ਨਿਭਾਇਕ ਕਰਿਓ ਤੇ ਨਾਣੇ ਹੋ। ਕਿਹੜੀ ਪੜ੍ਹਾਈ ਕਰਕੇ ਤੁਹਾਡੇ ਕੋਲ ਹੁਣ ਤੁਹਾਡੇ ਕੋਲੇ ਆਉਣਗੇ। ਕੋਈ ਪਗਾਨੇ ਪਿੰਡ ਤੋਂ ਵੀ ਆਊਗਾ ਕੋਈ ਮਹੱਲੇ ਚੋਂ ਥੋੜੇ ਆਊਗਾ ਜਿਹਨਾਂ ਨੌਕਰੀਆਂ ਦਾ ਪਤਾ ਲੱਗ ਗਿਆ ਤੁਹਾਡੇ ਕੋਲੇ ਆਉਣਗੇ ਪੁੱਛਣ ਮਾਪੇ ਵੀ ਆਉਣਗੇ ਕਿ ਕਿਹੜੀ ਕਿਤਾਬ ਪੜ੍ਹੀ ਸੀ ਭਾਈ ਅਸੀਂ ਵੀ ਨੌਕਰੀ ਲੈਣੀ ਹੈ ਲੁਕੋਇਓ ਨਾ ਗੱਲ ਇਹ ਦੱਸ ਦਿਓ ਕਿ ਆਹ ਕਿਤਾਬ ਪੜ੍ਹਨ ਨਾਲ ਐਨੇ ਨੰਬਰ ਲੈਣ ਨਾਲ ਨੌਕਰੀ ਮਿਲ ਜਾਂਦੀ ਹੈ ਦੱਸੋ ਫਲਾਓ ਗੱਲਾਂ ਉਹ ਵੀ ਉਹਨਾਂ ਨੂੰ ਮਿਲ ਜੂਗੀ ਨੌਕਰੀ ਆਪਾਂ ਤਾਂ ਰੋਕੋ ਨਾ ਵੀ ਨਹੀਂ ਅਸੀਂ ਆਪਾਂ ਦੱਸੀਏ ਨਾ ਨਹੀਂ ਤਾਂ ਇਹ ਵੀ ਬਣ ਜੂ ਐਂਕ ਫਿਰ ਕਹਿੰਦਾ ਉਹ ਬਣੇ ਸਮਾਜ ਦਾ ترقی ਤਾਂ ਹੀ ਕਰੂਗਾ ਨਾ ਸਾਰੇ ਕਾਮਯਾਬ ਹੋਣਗੇ। ਸੋ ਇਸ ਕਰਕੇ ਸਾਰਿਆਂ ਨੂੰ ਦੱਸਿਓ ਕਿ ਕਿਵੇਂ ਪੜ੍ਹਾਈ ਹੁੰਦੀ ਹੈ ਕਿਹੜਾ ਟੈਸਟ ਕਰਨਾ ਪੈਂਦਾ ਹੈ ਦੇਣਾ ਪੈਂਦਾ ਹੈ। ਤੇ ਜੇ ਅਮ ਨੰਬਰ ਆਉਣਗੇ ਪੱਕਾ ਮੈਰਿਟ ਤੇ ਉਹਨਾਂ ਦੇ ਘਰੇ ਵੀ ਚਿੱਠੀ ਜਾਊ। ਇੱਕ ਮੁੰਡਾ ਐਸ ਡੀਓ ਦੇ ਪੇਪਰ ਦੇ ਕੇ ਬਾਹਰ ਚਲੇ ਗਿਆ ਕੈਨੇਡਾ। ਇੱਥੇ ਐਸੀ ਉਹ। ਪੇਪਰ ਦੇ ਕੇ ਬਾਹਰ ਚਲਾ ਗਿਆ। ਬਾਜ ਐਸ ਡੀਓ ਦੀ। ਮੈਂ ਕਿਹਾ ਬਿਜਲੀ ਫੋਰਚ ਸੀਗਾ। SDO ਦੀ ਚਿੱਠੀ ਆ ਗਈ ਘਰੇ ਓਏ ਬਾਪੂ ਨੇ ਕਿਆ ਕਹਿੰਦਾ ਪੁੱਤ ਤੂੰ SDO ਬਣ ਗਿਆ ਵੈਰੀ ਗੁੱਡ ਉਹ ਕਹਿੰਦਾ ਠੀਕ ਆ ਬੰਦਾ ਮਹੀਨੇ ਬਾਅਦ ਆ ਸਕਦਾ ਆਪਸਾ ਕੇ ਜੁਆਇਨ ਕਰ ਲਈ ਆਪਦੇ ਘਰੇ ਨੌਕਰੀ ਮਿਲੇ ਆਪਦੇ ਆਪਦੀ ਧਰਤੀ ਤੇ ਆਪਦੇ ਲੋਕਾਂ ਚ ਨੌਕਰੀ ਮਿਲੇ ਇਹ ਤੋਂ ਵਧੀਆ ਹੋਰ ਕੀ ਹੋ ਸਕਦਾ ਜੀ ਘਰੇ ਆਓ ਰਿਸ਼ਤੇਦਾਰਾਂ ਚ ਦੋਸਤਾਂ ਮਿੱਤਰਾਂ ਚ ਬਾਹਰ ਤਾਂ ਚਲੇ ਜਾਂਦੇ ਆ ਪਰ ਮਨ ਤਾਂ ਇੱਥੇ ਹੀ ਰਹਿੰਦਾ ਹੈ ਦੀਵਾਲੀਆਂ ਨੂੰ ਦਸਹਿਰੇ ਮਨਾਉਣ ਤਾਂ ਇੱਥੇ ਆਉਨੇ ਆ ਸਰੀਰ ਚਲੇ ਜਾਂਦਾ ਮਨ ਇੱਥੇ ਰਹਿ ਜਾਂਦਾ ਸਿਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਨਾ ਕਿ ਬਿਲਕੁਲ ਇਹਨੂੰ ਪਹਿਲੀ ਨੌਕਰੀ ਨਹੀਂ ਸਮਝਣਾ ਹੋਰ ਤਰੱਕੀਆਂ ਕਰੋ ਯੂਪੀਐਸਸੀ ਤੱਕ ਦੇ ਅਸੀਂ ਸੈਂਟਰ ਖੋਲਣ ਜਾ ਰਹੇ ਹਾਂ ਯੂਪੀਐਸਸੀ ਦੀ ਤਿਆਰੀ ਕਰੋ ਆਈਐਸ ਅਫਸਰ ਬਣੋ ਡੀਸੀ ਬਣੋ ਐਸਐਸਪੀ ਬਣੋ ਚੰਗਾ ਲੱਗੂਗਾ ਪੰਜਾਹ ਤਰੱਕੀ ਕਰ ਰਹੇ ਹਾਂ ਔਰ ਕੋਈ ਪੈਸਾ ਨਹੀਂ ਲੱਗ ਰਿਹਾ ਸੋ ਇਸ ਕਰਕੇ ਮੈਂ ਤੁਹਾਡੇ ਨਾਲ ਅੱਜ ਇੱਕ ਸੰਵਾਦ ਕਰਨਾ ਸੀ ਕਿ ਆਪਣੀ ਕਲਾ ਨੂੰ ਆਪਣੀ ਆਰਟ ਨੂੰ ਪਛਾਣੋ ਸੁਖਵਿੰਦਰ ਨੇ ਬਹੁਤ ਸਟਰਗਲ ਕੀਤਾ ਜਲੰਧਰ ਦੂਰਦਰਸ਼ਨ ਤੇ ਗਾਣੇ ਸੁਣਨੇ ਲਾਰਾ ਲੱਪਾ ਵਗੈਰਾ ਜਿਹੜੇ ਨਵੇਂ ਸਾਲ ਦੇ ਪ੍ਰੋਗਰਾਮ ਤਾਂ ਕਿੱਥੇ ਬਾਲੀਵੁੱਡ ਗੋੰਬੇ ਜਾ ਕੇ ਇੱਕਦਮ ਕੰਮ ਨਹੀਂ ਮਿਲਦਾ ਉੱਥੇ ਉੱਥੇ ਫੁੱਟਪਾਥ ਤੇ ਵੀ ਸੌਣਾ ਪੈ ਸਕਦਾ ਬਹੁਤ ਵੱਡੀ ਇੰਡਸਟਰੀ ਹੈ ਉੱਥੇ ਆਪਣੀ ਜਗ੍ਹਾ ਬਣਾਉਣੀ ਬਹੁਤ ਮੁਸ਼ਕਲ ਹੈ ਉੱਥੇ ਥਾਕੇ ਵੀ ਕੱਟੇ ਨੇ ਤੇ ਹੌਲੀ-ਹੌਲੀ ਕਿਤੋਂ ਨਾ ਕਿਤੋਂ ਕਿਤੋਂ ਨਾ ਕਿਤੋਂ ਜਿਵੇਂ ਕਹਿੰਦੇ ਗੁੱਡੀ ਚੜਦੀ ਚੜਦੀ ਚੜ ਜਾਂਦੀ ਕੋਈ ਗਾਣਾ ਕਲਿੱਕ ਹੋ ਗਿਆ ਤੇ ਅੱਜ ਬਾਲੀਵੁੱਡ ਦੇ ਵਿੱਚ ਇਸ ਤੋਂ ਉੱਚੀ ਤੇ ਇਸ ਤੋਂ ਸੁਰੀਲੀ ਆਵਾਜ਼ ਨਹੀਂ ਹੈ ਜੀ ਇਸ ਸੋ ਇਹ ਮਤਲਬ ਉੱਥੇ ਪੈਰ ਅੱਛਾ ਉੱਥੇ ਕਈ ਵਾਰੀ ਹਿੱਟ ਹੋ ਜਾਂਦੇ ਬਹੁਤ ਸਾਰੇ ਲੋਕੋ ਡੇਟ ਹੋ ਜਾਂਦੇ ਵਨ Song Wonder ਬਹੁਤ ਨੇ ਉੱਥੇ ਇੱਕ ਗਾਣਾ ਹਿੱਟ ਹੋਇਆ ਬਾਅਦ ਚ ਲੱਭੇ ਹੀ ਨਹੀਂ ਕਿੰਨੇ ਸਾਲਾਂ ਤੁਸ਼ ਕੁਵਿੰਦਰ ਨੇ ਆਪਣੀ ਜਗ੍ਹਾ ਬਣਾਈ ਹੋਈ ਇਹਦੇ ਬਿਨਾ ਪੰਜਾਬ ਕੋਈ ਵੀ ਫਿਲਮ ਹਿੰਦੀ ਦੀ ਇਹਦੇ ਗੀਤ ਬਿਨਾ ਅਧੂਰੀ ਲੱਗਦੀ ਹੈ ਪ੍ਰੋਡੂਸਰ ਜਾਂ ਡਾਇਰੈਕਟਰ ਕਹਿੰਦਾ ਸੁਖਵਿੰਦਰ ਦਾ ਇਹ ਗਾਣਾ ਚਾਹੀਏ ਚਾਹੀਏ ਬਸ ਇਹ ਜ਼ਰੂਰਤ ਬਣ ਗਿਆ ਇਹ ਫਿਲਮ ਦੀ ਜ਼ਰੂਰਤ ਬਣ ਗਿਆ ਨਾ ਕਿ ਇਹ ਕਰੇ ਕਿ ਮੇਰਾ ਮਿੱਤਰ ਹੈ ਡਾਇਰੈਕਟਰ ਯਾਰ ਇਹਨੂੰ ਕਹੇ ਦੋ ਬਗਾਣੇ ਵਿੱਚ ਥਗੋ ਵਾਲਾ ਨਾ ਉਹ ਇਹਦੇ ਕੋਲੇ ਆਉਂਦੇ ਨੇ ਇਹ ਆਪਣੀਆਂ ਸ਼ਰਤਾਂ ਤੇ ਆਉਂਦਾ ਸੋ ਕਲਾ ਕਲਾ ਪ੍ਰਮਾਤਮਾ ਨੇ ਦਿੱਤੀ ਹੈ ਇਹ ਤਾਂ ਕੋਈ ਰੋਕ ਨਹੀਂ ਸਕਦਾ ਦ੍ਰਿਅਮਨ ਨੱਕੇ ਥੋੜੀ ਲੱਗਦੇ ਹੁੰਦੇ ਆ ਦ੍ਰਿਅਅਤਵ ਦਾ ਰਸਤਾ ਆ ਬਣਾਉਂਦੇ ਹੁੰਦੇ ਨੇ ਸੋ ਕੋਈ ਕਦੇ ਕੋਈ ਪਾਰਟੀ ਜੀ ਹੁਣ ਤੁਸੀਂ ਦੇਖੋ ਸਾਰੀ ਕਾਂਗਰਸ ਬੀਜੇਪੀ ਵਿਚ ਫਿਰਦੀ ਹੈ ਕੈਪਟਰ ਬੀਜੇਪੀ ਵਿਚ ਫਿਰਦਾ ਹੈ ਉਹ ਜਾਖੜ ਉਹਦੇ ਨਾਲ ਬੁਰੀ ਹੋਈ ਆ ਉਹ ਕੈਪਟਨ ਤੂੰ ਦੁੱਖ ਲੋਕ ਗਿਆ ਸੀ ਕੈਪਟਨ ਵੀ ਆਦੇ ਨਾਲ ਹੀ ਉਹ ਮੂਰੇ ਖੜਾ ਹੁਣ ਮੂਸਾ ਬਜ ਮੌਤ ਤੋਂ ਅੱਗੇ ਮੌਤ ਖੜੀ ਵਿਚੇ ਵਿਚੇ ਕੋਈ ਮਤਲਬ ਪੰਜ ਮਨਪੀਰ ਬਾਦਲੀ ਫਿਰ ਚੌਧਰੀ ਕੋਈ ਪਤਾ ਨਹੀਂ ਕਦੋਂ ਕਿਹੜੀ ਇਹ ਕਈਆਂ ਨੂੰ ਤਾਂ ਨਾ ਕਈ ਤਾਂ ਇਹ ਜੇ ਨਹੀਂ ਪੰਜਾਬ ਚ ਲੀਡਰ ਸਵੇਰੇ ਜਾਂਦੇ ਜਾਂਦੇ ਗੱਡੀ ਚ ਡਰਾਈਵਰ ਨੂੰ ਪੁੱਛਦੇ ਨੇ ਭੋਗ ਤੇ ਜਾਣਾ ਅੱਜ ਆਪਾਂ ਕਿਹੜੀ ਪਾਰਟੀ ਪਰ ਬੋਲਾਂਗੇ ਆਪ ਨੂੰ ਵੀ ਨਹੀਂ ਪਤਾ ਕਿੰਨੀਆਂ ਬਦਲੀਆਂ ਮੈਂ ਇਹ ਕਹਿਣਾ ਚਾਹੁੰਦਾ ਮੈਂ ਪੰਜਾਬ ਦੀ ਇੱਜ਼ਤ ਤੇ ਅਣਖ ਨੂੰ ਕਦੇ ਦਾਗ ਨਹੀਂ ਲੱਗਣ ਦੇਵਾਂਗਾ ਤੇ ਮੇਰੇ ਤੇ ਯਕੀਨ ਰੱਖਿਓ ਗੁਰਪਾਤਨ ਗਿੱਲ ਜੀ ਦਾ ਇੱਕ ਸ਼ੇਰ ਹੈ ਕਿ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ ਦਰਿਆ ਦੀ ਆਪਣੀ ਪਛਾਣ ਖਤਮ ਹੋ ਜਾਂਦੀ ਹੈ ਨਾ ਜਦੋਂ ਜਦੋਂ ਸਮੁੰਦਰ ਚ ਰਲ ਗਿਆ ਫਿਰ ਕੌਣ ਪੁੱਛਦਾ ਕੌਣ ਸਮੁੰਦਰ ਦਾ ਪਾਣੀ ਕਹਿੰਦੇ ਨੇ ਦਰਿਆ ਜਿਤ ਜਿੰਨਾ ਚਿਰ ਆਪ ਹੈ ਉਹਨਾਂ ਚਿਰ ਦਰਿਆ ਹੈ ਆਪਣੇ ਵੱਲੋਂ ਤਾਂ دریا ਵੱਡੇ ਘਰ ਜਾਂਦਾ ਹੈ ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ ਜਨਾਬ ਬੇਸ਼ਰਮਾ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ ਸੋ ਪੰਜਾਬ ਦੀ ਗਰਦਨ ਆਪਾਂ ਉੱਚੀ ਰੱਖਣੀ ਹੈ ਪੰਜਾਬ ਦੀ ਗਰਦਨ ਝੁਕ ਨਹੀਂ ਦੇਣੀ ਆ ਗੱਲਾਂ ਤੁਹਾਡੇ ਨਾਲ ਕਹਿਣੇ ਸੀ ਲੋਕੋਂ ਕੋ ਅਕਸਰ ਕਹਿੰਦੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲेंगे ਲੇਕਿਨ ਇਸ ਦਿਲ ਨੇ ਕਿਹਾ ਹੈ ਮਿਲਤੇ ਰਹੇ ਤੋ ਜਿੰਦਾ ਰਹੇਗੇ ਬਹੁਤ ਬਹੁਤ ਧੰਨਵਾਦ ਬਹੁਤ-ਬਹੁਤ ਤੁਹਾਨੂੰ ਮੁਬਾਰਕਾਂ ਸਾਰਿਆਂ ਨੂੰ ਅੱਜ ਦੀ ਇਸ ਸਮਾਗਮ ਦੇ। ਧੰਨ।